ਆਪ ਸਰਕਾਰ ਤੁਹਾਡੇ ਦੁਆਰ ਇੱਕ ਕੰਪੇਨ ਸ਼ੁਰੂ ਹੋਈ ਹੈ। ਇਸ ਕੰਪੇਨ ਦਾ ਮਤਲਬ ਇਹ ਹੈ ਕਿ ਜਿਹੜੀ ਸਰਕਾਰ ਹੈ ਉਹ ਲੋਕਾਂ ਦੇ ਬੂਹੇ ਤੱਕ ਜਾਏ। ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਸੀ ਉਹ ਦਫ਼ਤਰਾਂ 'ਚ ਚੱਲਦੀ ਸੀ, ਚੰਡੀਗੜ੍ਹ ਤੋਂ ਚੱਲਦੀ ਸੀ, ਮੰਤਰੀਆਂ ਦੀਆਂ ਕੋਠੀਆਂ ਤੋਂ ਚੱਲਦੀ ਸੀ, ਐਮਐਲਏ ਦੇ ਘਰੋਂ ਚੱਲਦੀਆਂ ਸੀ। ਲੇਕਿਨ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਜਿਹੜੀ ਐਤਕੀ ਸਰਕਾਰ ਹੈ, ਉਹਨਾਂ ਨੇ ਕਿਹਾ ਵੀ ਅਸੀਂ, ਕਿਉਂਕਿ ਜਦੋਂ ਲੋਕ ਸਾਨੂੰ ਆਪਦੇ ਬੂਥ ਤੇ ਜਾ ਕੇ ਵੋਟ ਪਾਉਂਦੇ ਨੇ ਤਾਂ ਸਰਕਾਰ ਬਣਦੀ ਹੈ, ਤੇ ਇਹ ਸੀਐਮ ਸਾਹਿਬ ਦਾ ਉਪਰਾਲਾ ਹੈ ਕਿ ਜਿਹੜੀ ਸਰਕਾਰ ਹੈ ਲੋਕਾਂ ਦੇ ਬੂਹੇ ਤੱਕ ਜਾਵੇ।
ਤੁਸੀਂ ਬਹੁਤ ਵਧੀਆ ਦੱਸਿਆ ਜੀ, ਮੌਕੇ ਤੇ ਜਿਹੜਾ ਤੁਸੀਂ ਨਿਪਟਾਰੇ ਕੀਤੇ ਹੈਗੇ ਆ, ਲੋ- ਲੋਕਾਂ ਦੀਆਂ ਸਮੱਸਿਆ ਸੁਣਿਆ। ਜੇ ਆਪਾਂ ਗੱਲ ਕਰੀਏ ਸਰ, ਤਲਵੰਡੀ ਭਾਈ ਦਾ ਜਿਹੜਾ ਬੱਸ ਸਟੈਂਡ ਦਾ ਮੁੱਦਾ ਸਰ ਬਹੁਤ ਜ਼ਿਆਦਾ ਪੁਰਾਣਾ। ਉਹ ਸਰ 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 ਤੁਹਾਡੇ ਉਦਮਾਂ ਸਦਕੇ ਹੀ ਸਰ ਚੱਲਿਆ ਸੀਗਾ ਇਹ, ਨੋ ਡਾਊਟ, ਕੋਈ ਸ਼ੱਕ ਨਹੀਂ ਸਰ।
ਦੇਖੋ, ਬੱਸ ਸਟੈਂਡ
ਅ, ਤੁਸੀਂ ਬਹੁਤ ਵਧੀਆ ਕੰਮ ਕੀਤਾ, ਪਰ ਕਿਤੇ ਨਾ ਕਿਤੇ ਹਜੇ ਸਰ ਉਹ ਫਿਰ ਜਿਹੜਾ ਅ, ਠੰਡੇ ਬਸਤੇ ਵਿੱਚ ਪੈਂਦਾ ਨਜ਼ਰ ਆ ਰਿਹਾ ਸਰ।
ਬੱਸ ਸਟੈਂਡ ਦਾ ਜਿਹੜਾ ਇਸ਼ੂ ਸੀ, ਅੱਜ ਸਵੇਰੇ ਜਦੋਂ ਅਸੀਂ ਇੱਥੇ ਕੈਂਪ ਸ਼ੁਰੂ ਹੋਇਆ ਸੀ ਉਦੋਂ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਸੀ ਔਰ ਮੌਕੇ ਤੇ ਸਾਡਾ ਜਿਹੜਾ ਰੋਡਵੇਜ਼ ਡਿਪਾਰਟਮੈਂਟ ਦੇ ਜੀਐਮ ਸਾਹਿਬ ਨੂੰ ਅਸੀਂ ਸੱਦਿਆ। ਇੱਥੋਂ ਦੇ ਰੀਜਨਲ ਟਰਾਂਸਪੋਰਟ ਅਥਾਰਟੀ ਜਿਹੜੇ ਆਰਟੀਏ ਨੇ ਮਿਸਟਰ ਸ਼ੀਨਾ ਜੀ, ਉਹਨਾਂ ਨੂੰ ਫੋਨ ਤੇ ਹਦਾਇਤ ਹੋਈ ਹੈ ਔਰ ਸਾਡੇ ਡੀਐਸਪੀ ਰਜੇਸ਼ ਕੁਮਾਰ ਸ਼ਰਮਾ ਜੀ, ਰਜੇਸ਼ ਕੁਮਾਰ ਜੀ ਵੀ ਇੱਥੇ ਹਾਜ਼ਰ ਸੀ। ਉਹਨਾਂ ਨੂੰ ਮੌਕੇ ਤੇ ਹਦਾਇਤ ਕੀਤੀ ਗਈ ਹੈ ਵੀ ਉਹ ਟ੍ਰੈਫਿਕ ਇੰਚਾਰਜ ਜਿਹੜੇ ਸਾਡੇ ਇੱਥੇ ਤਲਵੰਡੀ ਭਾਈ ਐਸਐਚਓ ਲੱਗੇ ਦੇ ਥਾਣੇ ਦੇ ਵਿੱਚ ਨੇ, ਟ੍ਰੈਫਿਕ ਇੰਚਾਰਜ ਦੀ ਡਿਊਟੀ ਲਾ ਦਿੱਤੀ ਗਈ ਹੈ। ਉਹ ਬਕਾਇਦਾ ਇੱਥੇ ਚੌਂਕ ਤੇ ਖੜਨਗੇ, ਭਾਵੇਂ ਸਰਕਾਰੀ ਬੱਸ ਹੋਵੇ ਭਾਵੇਂ ਪ੍ਰਾਈਵੇਟ ਬੱਸ ਹੋਵੇ, ਜੋ ਵੀ ਵਾਇਲੇਸ਼ਨਸ ਕਰੇਗਾ ਰੂਲਸ ਐਂਡ ਰੈਗੂਲੇਸ਼ਨਸ ਦੀ, ਉਹਨਾਂ ਦੇ ਖਿਲਾਫ ਜਿਹੜਾ ਹੈਗਾ ਲੀਗਲ ਕਾਰਵਾਈ ਕਰਾਂਗੇ।
ਅ, ਸਰ ਜਿਹੜਾ ਅੱਜ ਅ, ਸਰਕਾਰ ਆਪ ਦੇ ਦ- ਦਰਬਾਰ ਜਿਹੜਾ ਪ੍ਰੋਗਰਾਮ ਤੁਸੀਂ ਕੀਤਾ ਹੈਗਾ ਸਰ, ਪਹਿਲਾਂ ਤਾਂ ਤੁਹਾਡਾ ਸਾਡੇ ਸ਼ਹਿਰ ਵਿੱਚ ਆਉਣ ਤੇ ਬਹੁਤ ਬਹੁਤ ਸਵਾਗਤ ਆ। ਅ, ਤੁਸੀਂ ਸਾਡੇ ਸ਼ਹਿਰ ਨੂੰ ਪਹਿਲੇ ਐਮਐਲਏ, ਬਹੁਤ ਹੀ ਵਧੀਆ ਤੇ ਇਮਾਨਦਾਰ ਐਮਐਲਏ ਮਿਲੇ ਹੋ ਕਿ ਤੁਸੀਂ ਸਾਡੇ ਸ਼ਹਿਰ ਵਾਸਤੇ ਬਹੁਤ ਜ਼ਿਆਦਾ ਸੋਚਦੇ ਹੋ। ਅੱਜ ਸਰ ਜਿਹੜਾ ਅ, ਤੁਸੀਂ ਆਪ ਸਰਕਾਰ ਆਪ ਦੇ ਦਰਬਾਰ ਦੇ ਜਿਹੜਾ ਪ੍ਰੋਗਰਾਮ ਲਾਇਆ ਸਰ, ਇਹਦੇ ਵਿੱਚ ਕਿਹੜੀਆਂ ਕਿਹੜੀਆਂ ਸਮੱਸਿਆ ਸੀ, ਕਿਹੜੇ ਕਿਹੜੇ ਲੋਕਾਂ ਨੇ ਤੁਹਾਨੂੰ ਅ, ਤਲਵੰਡੀ ਭਾਈ ਦੀਆਂ ਸਮੱਸਿਆ ਰੱਖੀਆਂ?
ਦੇਖੋ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਹੇਠ ਪੂਰੇ ਪੰਜਾਬ ਦੇ ਵਿੱਚ ਸਰਕਾਰ ਆਪ ਸਰਕਾਰ ਤੁਹਾਡੇ ਦੁਆਰ ਇੱਕ ਕੰਪੇਨ ਸ਼ੁਰੂ ਹੋਈ ਹੈ। ਇਸ ਕੰਪੇਨ ਦਾ ਮਤਲਬ ਇਹ ਹੈ ਕਿ ਜਿਹੜੀ ਸਰਕਾਰ ਹੈ ਉਹ ਲੋਕਾਂ ਦੇ ਬੂਹੇ ਤੱਕ ਜਾਏਗੀ। ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਸੀ ਉਹ ਦਫ਼ਤਰਾਂ 'ਚ ਚੱਲਦੀ ਸੀ, ਚੰਡੀਗੜ੍ਹ ਤੋਂ ਚੱਲਦੀ ਸੀ, ਮੰਤਰੀਆਂ ਦੀਆਂ ਕੋਠੀਆਂ ਤੋਂ ਚੱਲਦੀ ਸੀ, ਐਮਐਲਏ ਦੇ ਘਰੋਂ ਚੱਲਦੀਆਂ ਸੀ। ਲੇਕਿਨ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਜਿਹੜੀ ਐਤਕੀ ਸਰਕਾਰ ਹੈ, ਉਹਨਾਂ ਨੇ ਕਿਹਾ ਵੀ ਅਸੀਂ, ਕਿਉਂਕਿ ਜਦੋਂ ਲੋਕ ਸਾਨੂੰ ਆਪਦੇ ਬੂਥ ਤੇ ਜਾ ਕੇ ਵੋਟ ਪਾਉਂਦੇ ਨੇ ਤਾਂ ਸਰਕਾਰ ਬਣਦੀ ਹੈ, ਤੇ ਇਹ ਸੀਐਮ ਸਾਹਿਬ ਦਾ ਉਪਰਾਲਾ ਹੈ ਕਿ ਜਿਹੜੀ ਸਰਕਾਰ ਹੈ ਲੋਕਾਂ ਦੇ ਬੂਹੇ ਤੱਕ ਜਾਵੇ। ਉਹ ਉਸੇ ਲੜੀ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਅੱਜ ਪੰਜਾਬ ਦੇ ਹਰ ਡਿਸਟ੍ਰਿਕਟ ਦੇ ਵਿੱਚ, ਹਰ ਤਹਿਸੀਲ ਦੇ ਵਿੱਚ, ਹਰ ਨਗਰ ਦੇ ਵਿੱਚ, ਹਰ ਪਿੰਡ ਦੇ ਵਿੱਚ ਜਿਹੜੀ ਹੈਗੀ ਹੈ ਸਰਕਾਰ ਪੰਜਾਬ ਦੇ ਲੋਕਾਂ ਦੇ ਮੁੱਦੇ ਹੱਲ ਕਰਨ ਵਾਸਤੇ ਪਹੁੰਚੀ ਹੈ। ਉਸੇ ਲੜੀ ਦੇ ਤਹਿਤ ਅੱਜ ਫਿਰੋਜ਼ਪੁਰ ਦੇ ਅਸੀਂ ਸ਼ੁਰੂਆਤ ਜਿਹੜੀ ਹੋਈ ਹੈ ਉਹ ਤਲਵੰਡੀ ਭਾਈ ਦੇ ਸਰਕਾਰੀ ਸਕੂਲ ਦੇ ਵਿੱਚ ਇੱਥੇ ਪੰਜ ਵਾਰਡਾਂ ਦੀ ਜਿਹੜੀ ਹੈਗੀ ਹੈ ਅਸੀਂ ਉਹ ਲੋਕਾਂ ਨੂੰ ਇਤਲਾਹ ਕਰਕੇ ਅੱਜ ਲੋਕਾਂ ਨੂੰ ਇੱਥੇ ਸੱਦਿਆ ਵੀ ਤੁਹਾਡੀ ਕੋਈ ਦੁੱਖ ਤਕਲੀਫ ਹੈ ਤਾਂ ਸਾਨੂੰ ਦੱਸੋ, ਸਰਕਾਰ ਨਾਲ ਕੋਈ ਵੀ ਕੰਮ ਹੈ। ਮੇਰੇ ਨਾਲ ਮਾਨਯੋਗ ਸਾਡੇ ਐਸਡੀਐਮ ਬਰਾੜ ਸਾਹਿਬ ਨੇ ਔਰ ਪ੍ਰਸ਼ਾਸਨਿਕ ਅਧਿਕਾਰੀ ਔਰ ਵੱਖ-ਵੱਖ ਡਿਪਾਰਟਮੈਂਟਾਂ ਦੇ ਜਿਹੜੇ ਅਫਸਰ ਸਾਹਿਬਾਨ ਨੇ ਅੱਜ ਇੱਥੇ ਆਏ ਨੇ। ਕਰੀਬ ਸਾਡੇ ਕੋਲ ਅੱਜ ਪੱਚੀ ਤੋਂ ਤੀਹ ਜਿਹੜੇ ਮਹਿਕਮੇ ਨੇ ਉਹ ਇੱਥੇ ਆਏ ਨੇ, ਉਹਨਾਂ ਦੀ ਟੀਮਾਂ ਇੱਥੇ ਆਈਆਂ ਨੇ। ਕਰੀਬ ਕਰੀਬ ਸੱਤਰ ਐਪਲੀਕੇਸ਼ਨਾਂ ਜਿਹੜੀਆਂ ਅੱਜ ਸਾਡੇ ਕੋਲ ਔਨ ਸਪੋਟ ਆਈਆਂ ਨੇ। ਦੋ ਘੰਟੇ ਦਾ ਇਹ ਸਮਾਂ ਸੀਗਾ, ਕਿਉਂਕਿ ਇਸ ਤੋਂ ਬਾਅਦ ਅਗਲਾ ਜਿਹੜਾ ਸਾਡਾ ਸ਼ਡਿਊਲ ਹੈ ਉਹ ਪਿੰਡ ਸ਼ਕੂਰ ਦੇ ਵਿੱਚ ਔਰ ਦੋ ਘੰਟੇ ਦੇ ਵਿੱਚ ਕਰੀਬ ਕਰੀਬ ਸੱਤਰ ਜਿਹੜੇ ਲੋਕ ਆਏ ਨੇ, ਉਹਨਾਂ ਨੇ ਆਪਦੀਆਂ ਦੁੱਖ ਤਕਲੀਫਾਂ, ਉਹਨਾਂ ਨੇ ਆਪਦੀਆਂ ਪਰੇਸ਼ਾਨੀਆਂ ਸਾਨੂੰ ਦੱਸੀਆਂ ਔਰ ਉਹਦੇ 'ਚ ਮੈਕਸਿਮਮ ਅੱਧੀ ਤੋਂ ਜ਼ਿਆਦਾ ਕਰੀਬ ਸੱਠ ਪੈਂਹਠ ਪਰਸੈਂਟ ਜਿਹੜਾ ਸ਼ਿਕਾਇਤਾਂ ਦਾ ਜਿਹੜਾ ਨਿਪਟਾਰਾ ਅੱਜ ਅਸੀਂ ਮੌਕੇ ਤੇ ਹੀ ਕਰਤਾ।
ਸਰ।
ਤਲਵੰਡੀ ਭਾਈ ਦੇ ਲੋਕਾਂ ਦੀ ਜਿਹੜੀ ਸਭ ਤੋਂ ਵੱਡੀ ਦਿੱਕਤ ਸੀਗੀ ਕਿ ਇੱਥੇ ਸੀਵਰੇਜ ਦੀ ਬੜੀ ਦਿੱਕਤ ਸੀ ਔਰ ਸੀਵਰੇਜ ਨੂੰ ਲੈ ਕੇ ਕੁਝ ਖਾਮੀਆਂ ਸੀਗੀ। ਮੌਕੇ ਤੇ ਜਿਹੜੇ ਸਾਡੇ ਸੈਨੇਟਰੀ ਇੰਸਪੈਕਟਰ ਹੈ ਉਹਨਾਂ ਨੂੰ ਮੌਕੇ ਤੇ ਭੇਜਿਆ ਗਿਆ, ਠੇਕੇਦਾਰ ਨੂੰ ਮੌਕੇ ਤੇ ਬੁਲਾਇਆ ਗਿਆ ਔਰ ਅੱਜ ਹੀ ਉਹਦਾ ਕੰਮ ਸ਼ੁਰੂ ਕਰਵਾਤਾ ਔਰ ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਵਿੱਚ ਤਲਵੰਡੀ ਭਾਈ ਨੂੰ ਸੀਵਰੇਜ ਦੀ ਜਿਹੜੀ ਦਿੱਕਤ ਹੈ ਇਸ ਦੇ ਇਸ ਤੋਂ ਬਹੁਤ ਵੱਡੀ ਨਿਜਾਤ ਮਿਲੇਗੀ।
ਸਰ ਇੱਕ ਸਰ ਜੀ, ਅ, ਅ, ਤੁਸੀਂ ਬਹੁਤ ਵਧੀਆ ਦੱਸਿਆ ਜੀ ਮੌਕੇ ਤੇ ਜਿਹੜਾ ਤੁਸੀਂ ਨਿਪਟਾਰੇ ਕੀਤੇ ਹੈਗੇ ਆ, ਲੋ- ਲੋਕਾਂ ਦੀ ਸਮੱਸਿਆ ਸੁਣਿਆ। ਜੇ ਆਪਾਂ ਗੱਲ ਕਰੀਏ ਸਰ, ਤਲਵੰਡੀ ਭਾਈ ਦਾ ਜਿਹੜਾ ਬੱਸ ਸਟੈਂਡ ਦਾ ਮੁੱਦਾ ਸਰ ਬਹੁਤ ਜ਼ਿਆਦਾ ਪੁਰਾਣਾ, ਉਹ ਸਰ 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 ਤੁਹਾਡੇ ਉਦਮਾਂ ਸਦਕੇ ਹੀ ਸਰ ਚੱਲਿਆ ਸੀਗਾ, ਇਹ ਨੋ ਡਾਊਟ, ਕੋਈ ਸ਼ੱਕ ਨਹੀਂ ਸਰ, ਅ, ਤੁਸੀਂ ਬਹੁਤ ਵਧੀਆ ਕੰਮ ਕੀਤਾ, ਪਰ ਕਿਤੇ ਨਾ ਕਿਤੇ ਹਜੇ ਸਰ ਉਹ ਫਿਰ ਜਿਹੜਾ ਅ, ਠੰਡੇ ਬਸਤੇ ਵਿੱਚ ਪੈਂਦਾ ਨਜ਼ਰ ਆ ਰਿਹਾ ਸਰ।
ਦੇਖੋ, ਬੱਸ ਸਟੈਂਡ ਬੱਸ ਸਟੈਂਡ ਦਾ ਜਿਹੜਾ ਇਸ਼ੂ ਸੀ, ਅੱਜ ਸਵੇਰੇ ਜਦੋਂ ਅਸੀਂ ਇੱਥੇ ਕੈਂਪ ਸ਼ੁਰੂ ਹੋਇਆ ਸੀ ਉਦੋਂ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਸੀ ਔਰ ਮੌਕੇ ਤੇ ਸਾਡਾ ਜਿਹੜਾ ਰੋਡਵੇਜ਼ ਡਿਪਾਰਟਮੈਂਟ ਦੇ ਜੀਐਮ ਸਾਹਿਬ ਨੂੰ ਅਸੀਂ ਸੱਦਿਆ। ਇੱਥੋਂ ਦੇ ਰੀਜਨਲ ਟਰਾਂਸਪੋਰਟ ਅਥਾਰਟੀ ਜਿਹੜੇ ਆਰਟੀਏ ਨੇ ਮਿਸਟਰ ਸ਼ੀਨਾ ਜੀ, ਉਹਨਾਂ ਨੂੰ ਫੋਨ ਤੇ ਹਦਾਇਤ ਹੋਈ ਹੈ ਔਰ ਸਾਡੇ ਡੀਐਸਪੀ ਰਾਜੇਸ਼ ਕੁਮਾਰ ਸ਼ਰਮਾ ਜੀ, ਰਾਜੇਸ਼ ਕੁਮਾਰ ਜੀ ਵੀ ਇੱਥੇ ਹਾਜ਼ਰ ਸੀ। ਉਹਨਾਂ ਨੂੰ ਮੌਕੇ ਤੇ ਹਦਾਇਤ ਕੀਤੀ ਗਈ ਹੈ ਵੀ ਉਹ ਟ੍ਰੈਫਿਕ ਇੰਚਾਰਜ ਜਿਹੜੇ ਸਾਡੇ ਇੱਥੇ ਤਲਵੰਡੀ ਭਾਈ ਐਸਐਚਓ ਲੱਗੇ ਦੇ ਥਾਣੇ ਦੇ ਵਿੱਚ ਨੇ, ਟ੍ਰੈਫਿਕ ਇੰਚਾਰਜ ਦੀ ਡਿਊਟੀ ਲਾ ਦਿੱਤੀ ਗਈ ਹੈ। ਉਹ ਬਕਾਇਦਾ ਇੱਥੇ ਚੌਂਕ ਤੇ ਖੜਨਗੇ, ਭਾਵੇਂ ਸਰਕਾਰੀ ਬੱਸ ਹੋਵੇ ਭਾਵੇਂ ਪ੍ਰਾਈਵੇਟ ਬੱਸ ਹੋਵੇ, ਜੋ ਵੀ ਵਾਇਲੇਸ਼ਨਸ ਕਰੇਗਾ ਰੂਲਸ ਐਂਡ ਰੈਗੂਲੇਸ਼ਨਸ ਦੀ, ਉਹਨਾਂ ਦੇ ਖਿਲਾਫ ਜਿਹੜਾ ਹੈਗਾ ਲੀਗਲ ਕਾਰਵਾਈ ਕਰਾਂਗੇ, ਉਹਨਾਂ ਦੇ ਚਲਾਨ ਕਰਾਂਗੇ। ਜੇ ਜ਼ਰੂਰਤ ਪਈ, ਜੇ ਉਹਨਾਂ ਨੇ ਜਿਹੜੀਆਂ ਹਦਾਇਤਾਂ ਨੇ ਉਹਨਾਂ ਦੀ ਉਲੰਘਣਾ ਕੀਤੀ ਤਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਉਹਨਾਂ ਦੀਆਂ ਜਿਹੜੀ ਬੱਸਾਂ ਨੇ ਉਹ ਅਸੀਂ ਇੰਪਾਊਂਡ ਵੀ।
ਮਾਨਯੋਗ ਐਮਐਲਏ ਸਾਹਿਬ, ਜਿਹੜਾ ਬਾਹਰਲਾ ਚੌਂਕ ਹੈ, ਉੱਥੇ ਇਨਕਰੋਚਮੈਂਟ ਆ, ਉੱਥੇ ਕਬਜ਼ੇ ਆ।
ਆਉਣ ਵਾਲੇ ਦੋ ਮਹੀਨੇ ਦੇ ਵਿੱਚ ਤਲਵੰਡੀ ਦੇ ਉਸ ਮੇਨ ਚੌਂਕ ਵਾਸਤੇ ਤਲਵੰਡੀ ਵਾਸੀਆਂ ਨੂੰ ਇੱਕ ਬਹੁਤ ਵੱਡੀ ਖੁਸ਼ਖਬਰੀ ਮਿਲੇਗੀ। ਦੋ ਮਹੀਨੇ ਬਾਅਦ ਤੁਹਾਨੂੰ ਡਿਸਕਲੋਜ਼ ਕਰਾਂਗੇ।
ਸਾਡੇ ਨਾਲ ਐਮਐਲਏ ਸਾਹਿਬ ਰਜਨੀਸ਼ ਦਹੀਆ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਅ, ਲੋਕਾਂ ਦੀਆਂ ਜਿਹੜੀਆਂ ਸਮੱਸਿਆ ਸੀ ਮੌਕੇ ਤੇ ਹੱਲ ਕੀਤਾ ਉਹਨਾਂ ਦਾ। ਅ, ਤਲਵੰਡੀ ਭਾਈ ਦੀ ਸਮੱਸਿਆ ਬੱਸ ਸਟੈਂਡ ਦੀ ਬਹੁਤ ਵੱਡੀ ਸਮੱਸਿਆ ਸੀਗੀ। ਉਹਨਾਂ ਨੇ ਦੱਸਿਆ ਕਿ ਜਿਹੜੇ ਅ, ਅੱਜ ਤੋਂ ਬਾਅਦ ਜਿਹੜੀਆਂ ਬੱਸਾਂ ਪ੍ਰੋਪਰ ਬੱਸ ਸਟੈਂਡ ਵਿੱਚ ਆਇਆ ਕਰਨਗੀਆਂ। ਤਲਵੰਡੀ ਭਾਈ ਤੋਂ ਜਗਰੂਪ ਸਿੰਘ ਮਾਨ, punjab aab tak.